ਤੁਹਾਨੂੰ ਮੈਂ ਦੱਸਦਾ ਨਾ, ਟਰਾਲੇ ਦੇ ਮਗਰ ਸਾਡੀ ਵੱਜੀ।
ਅੱਛਾ।
ਇਹ ਵੱਜੀ ਜਦੋਂ ਗੱਡੀ ਤੇ ਮੁੰਡੇ ਨੂੰ ਜਦੋਂ ਲੈ ਗਿਆ ਕੱਢ ਕੇ, ਤੇ ਅਜੇ ਉਹਨੇ ਰੋਡ 'ਚ ਪਾਇਆ ਤੇ ਉਹਨੇ ਜਦੋਂ ਬੱਸ ਆਈ ਆ ਤੇ ਬੱਸ ਵਾਲੇ ਨੇ ਇਹਨੂੰ ਤੇ ਬਚਾ ਲਿਆ, ਇਹਨੂੰ ਬਚਾ ਲਿਆ ਤੇ ਜਦੋਂ ਉਹਨੇ ਬੱਸ ਐ ਕੱਢੀ ਤਾਂ ਗਾੜੀ ਖਲੋਤਾ ਟਰਾਲਾ ਜਾ ਕੇ ਟਰਾਲੇ 'ਚ ਵੱਜ ਗਿਆ।
ਸੰਘਣੀ ਧੁੰਦ ਦੇ ਕਾਰਨ ਲਗਾਤਾਰ ਸੜਕ ਹਾਦਸਿਆਂ 'ਚ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਵੇਖ ਸਕਦੇ ਹੋ, ਜੰਡਿਆਲਾ ਗੁਰੂ ਦੇ ਨੇੜੇ ਪਿੰਡ ਮੱਲੀਆਂ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸੰਘਣੀ ਧੁੰਦ ਦੇ ਕਾਰਨ ਵੱਡਾ ਹਾਦਸਾ ਵਾਪਰਿਆ। ਇੱਕ ਖੜੇ ਟਰਾਲੇ ਦੇ ਵਿੱਚ ਪਹਿਲਾਂ ਕੈਂਟਰ ਵੱਜਿਆ, ਉਸ ਤੋਂ ਬਾਅਦ ਰੋਡਵੇਜ ਬੱਸ ਉਸ ਦੇ ਵਿੱਚ ਟਕਰਾ ਗਈ। ਕਾਫੀ ਜ਼ਿਆਦਾ ਨੁਕਸਾਨ ਹੋਇਆ, ਸਵਾਰੀਆਂ ਦੇ ਸੱਟਾਂ ਵੀ ਵੱਜੀਆਂ, ਮਸਾਂ ਉਹਨਾਂ ਨੂੰ ਬਾਹਰ ਕੱਢਿਆ ਗਿਆ ਤੇ ਉਹਨਾਂ ਦੀ ਜਾਨ ਬਚਾਈ ਗਈ। ਦੱਸਦੇ ਕਿ ਬੀਤੇ ਕੱਲ੍ਹ ਵੀ ਅੰਮ੍ਰਿਤਸਰ ਦੇ ਵਿੱਚ ਇੱਕ ਸਰਕਾਰੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਸੀ। ਉਹ ਸਿੱਧੀ ਜਾ ਕੇ ਧੁੰਦ ਦੇ ਕਾਰਨ ਸੂਏ ਦੇ ਵਿੱਚ ਜਾ ਡਿੱਗੀ ਸੀ, ਮਸਾਂ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ ਸੀ। ਉੱਥੇ ਹੀ ਅੱਜ ਫਿਰ ਤੋਂ ਜੰਡਿਆਲਾ ਗੁਰੂ ਦੇ ਵਿੱਚ ਵੱਡਾ ਹਾਦਸਾ ਹੋਇਆ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਏ, ਪਰ ਸਵਾਰੀਆਂ ਦੀ ਕਾਫੀ ਜ਼ਿਆਦਾ ਸੱਟਾਂ ਵੱਜੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ।
ਭਾਈ, ਕੀ ਨਾਮ ਤੁਹਾਡਾ ਜੀ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਆਹ ਕੀ ਐਕਸੀਡੈਂਟ ਕਿਸ ਤਰ੍ਹਾਂ ਹੋਇਆ ਜੀ?
ਇਹ ਜੀ ਸਾਡਾ ਬੇਟਾ ਗੱਡੀ ਲੈ ਕੇ ਆਉਣ ਡਿਆ ਜਲੰਧਰ ਤੋਂ।
ਕਿਹੜੀ ਗੱਡੀ ਤੁਹਾਡੀ?
ਆਹ ਗੱਡੀ।
ਇਹ ਕੈਂਟਰ ਹੈ?
ਹਾਂਜੀ, ਕੈਂਟਰ।
ਅੱਛਾ ਜੀ।
ਇਹ ਗੱਡੀ ਜਦੋਂ ਲੈ ਕੇ ਆਉਣ ਡਿਆ ਤੇ ਟਰਾਲਾ ਖਲੋਤਾ ਰੌਂਗ ਸਾਈਡ ਪੁਲ ਦੇ ਉੱਤੇ, ਉਹਨੂੰ ਕੋਈ ਬੱਤੀ ਨਹੀਂ ਜਗਣ ਦੀ, ਕੋਈ ਉਹਦਾ ਇੰਡੀਕੇਟਰ ਨਹੀਂ, ਕੋਈ ਪੱਤੇ ਪੱਥਰ ਨਹੀਂ ਲਾਏ।
ਅੱਛਾ। ਅੱਛਾ। ਅੱਛਾ।
ਉਹ ਡਰਾਈਵਰ ਵਿੱਚ ਕੋਈ ਨਹੀਂਗਾ।
ਅੱਛਾ।
ਉਹ ਡਰਾਈਵਰ ਕੋਈ ਨਹੀਂਗਾ ਵਿੱਚ। ਉਹ ਦੱਸਣ ਵਾਲੇ ਦੱਸਦੇ ਆ ਵੀ ਇਹ ਡਰਾਈਵਰ ਜਿਹੜਾ ਇਹ ਰਾਤ ਤੱਕ ਜਾ ਕੇ ਗੁਰਦੁਆਰੇ ਸੁੱਤੇ, ਉਹਨਾਂ ਦੱਸਿਆ ਹੋਟਲ ਵਾਲਿਆਂ ਨੇ।
ਅੱਛਾ।
ਇਹ ਜਦੋਂ ਗੱਡੀ ਵੱਜ ਗਈ, ਇਹਦੇ ਮੁੰਡੇ ਦੀਆਂ ਨਿਕਲੀਆਂ ਚੀਕਾਂ।
ਅੱਛਾ।
ਜੇ ਉਹ ਵਿੱਚ ਹੁੰਦੇ ਤੇ ਜਦੋਂ ਪ- ਮਗਰ ਗੱਡੀ ਵੱਜੀ ਆ, ਝਟਕਾ ਵੱਜਾ, ਤੁਸੀਂ ਉੱਠ- ਪਿੱਛੇ ਤੇ ਵੇਖੋ ਅੰਦਰੋਂ ਉਹਨਾਂ ਕੋਈ ਵੀ ਚੋਰੀ ਕੋਈ ਨਿਕਲਿਆ।
ਹਾਂ।
ਉਹਦੇ ਦੀਆਂ ਜਦੋਂ ਮੁੰਡੇ ਦੇ ਚੀਕਾਂ ਨਿਕਲੀਆਂ, ਸਟੇਅਰਿੰਗ ਵੇਖੋ ਜਦੋਂ ਫਸ ਗਏ ਨੇ ਢਿੱਡ 'ਚ, ਕੋਈ ਲਾਗੇ ਨਹੀਂਗਾ ਜੀ। ਉਹ ਲਾਗੇ ਐਪ ਨੇ ਹੋਟਲ ਵਾ, ਜਦੋਂ ਹੋਟਲ ਵਾਲੇ ਨੇ ਸੁਣਿਆ ਕਿ ਉੱਤੇ ਐਕਸੀਡੈਂਟ ਹੋ ਗਿਆ ਜਾਪਦਾ ਮਨੇਸਾਰ ਹੀ ਉਹਨੇ।
ਕਿੰਨੇ ਵਜੇ ਦੀ ਗੱਲ ਹੈ?
ਇਹ ਸਾਢੇ ਕੁ ਛੇ ਵਜੇ ਦੀ ਗੱਲ ਜੀ, ਸਾਢੇ ਕੁ ਛੇ ਪੌਣੇ ਕੁ, ਅਹ, ਮਤਲਬ ਇੰਨੇ ਵਜੇ। ਉਹ ਜਦੋਂ ਹੋਟਲ ਵਾਲੇ ਨੇ ਆਖਿਆ ਜਾ ਵੇਖ ਬੰਦੇ ਦੀਆਂ ਆਵਾਜ਼ਾਂ ਆਉਣ ਡੀਆਂ, ਉਹ ਮੁੰਡਾ ਨੇ ਜਦੋਂ ਚੀਕਾਂ ਨਿਕਲਿਆ, ਮੈਨੂੰ ਕੱਢੋ, ਮੈਨੂੰ ਕੱਢੋ। ਉਹ ਮੁੰਡਾ- ਹੋਟਲ ਵਾਲਾ ਆਇਆ ਵਾ, ਉਹਨੇ ਆਣ ਕੇ ਤੇ ਇੱਧਰਲਾ ਦਰਵਾਜ਼ਾ ਰਾਡ ਕੱਢੀ ਆ ਤੇ ਮੁੰਡਾ ਰੋਣ ਡਿਆ ਵਾ। ਜਦੋਂ ਉਹਨੇ ਖੋਲ ਕੇ ਦਰਵਾਜ਼ਾ ਤੇ ਮੁੰਡੇ ਨੇ ਲੱਤਾਂ ਵਿੱਚੋਂ ਖਿੱਚ ਕੇ ਤੇ ਮੁੰਡੇ ਨੂੰ ਜਦੋਂ ਬਾਹਰ ਕੱਢਿਆ ਤੇ ਮੁੰਡਾ ਤੇ ਚੀਕਾਂ ਮਾਰੇ ਤੇ ਉਹ ਥਾਵਾ ਦਾ ਵੀ ਲੈ ਗਿਆ ਹੋਟਲ 'ਚ, ਉਹਨੂੰ ਰਜਾਈ ਰਜੂਈ ਦਿੱਤੀ, ਉਹਨੂੰ ਆਂਦਾ ਹੌਸਲਾ ਰੱਖ, ਚਾਹ ਪਿਆਲੀ ਆ। ਸਾਨੂੰ ਜਦੋਂ ਫੋਨ ਗਿਆ ਵਾ, ਆਂਦਾ ਵੀ ਮੈਂ ਮੇਰੇ ਸੱਟਾਂ ਨਾਲ ਗੱਡੀ ਵੱਜ ਗਈ ਹੈ। ਅਸੀਂ ਉਸੇ ਵੇਲੇ ਮੁੰਡਾ ਸਾਡਾ ਹੀ ਟੱਬਰ ਜੋ ਥੋੜਾ ਹਟਵਾਂ ਸੀ, ਉਹ ਆਇਆ ਘਰ, ਉਹਨੇ ਜਦੋਂ ਸਾਨੂੰ ਦੱਸਿਆ ਸਾਨੂੰ ਤੇ ਧਾਣੇ ਮੀਣੇ ਪੈ ਗਏ।
ਇਹ ਨਹੀਂ, ਉਹ ਜਿਹੜਾ ਐਕਸੀਡੈਂਟ ਕਿਸ ਤਰ੍ਹਾਂ, ਕਿਹੜੀ ਕਿਹੜੀ ਗੱਡੀਆਂ ਵਿੱਚ ਵੱਜੀਆਂ ਇਹ?
ਤੁਹਾਨੂੰ ਮੈਂ ਦੱਸਦਾ ਨਾ, ਟਰਾਲੇ ਦੇ ਮਗਰ ਸਾਡੀ ਵੱਜੀ।
ਅੱਛਾ।
ਇਹ ਵੱਜੀ ਜਦੋਂ ਗੱਡੀ ਤੇ ਮੁੰਡੇ ਨੂੰ ਜਦੋਂ ਲੈ ਗਿਆ ਕੱਢ ਕੇ, ਤੇ ਅਜੇ ਉਹਨੇ ਹੋਟਲ 'ਚ ਪਾਇਆ ਤੇ ਉਹਨੇ ਜਦੋਂ ਬੱਸ ਆਈ ਆ ਤੇ ਬੱਸ ਵਾਲੇ ਨੇ ਇਹਨੂੰ ਤੇ ਬਚਾ ਲਿਆ, ਇਹਨੂੰ ਬਚਾ ਲਿਆ।
ਹਾਂ।
ਤੇ ਜਦੋਂ ਉਹਨੇ ਬੱਸ ਐਂ ਕਰੀ ਤਾਂ ਗਾੜੀ ਖਲੋਤਾ ਟਰਾਲਾ ਜਾ ਕੇ ਟਰਾਲੇ 'ਚ ਵੱਜ ਗਈ। ਟਰਾਲੇ ਜਦੋਂ ਵੱਜ ਗਈ ਤੇ ਉਦੋਂ ਵੀ ਕੋਈ ਬੰਦਾ ਨਹੀਂ ਉਹ ਟਰਾਲੇ ਦੇ ਵਿੱਚੋਂ ਨਿਕਲਿਆ। ਜੇ ਹੁੰਦਾ ਤੇ ਨਿਕਲਦਾ ਟਰਾਲਾ, ਤੇ ਕਿਤੇ ਖਰਾਬ ਹੋਇਆ ਡੱਕ ਕੇ ਪਤਾ ਨਹੀਂ ਕਿੱਥੇ ਗਏ। ਜਦੋਂ ਟਰਾਲੇ ਗੱਡੀ ਵੱਜ ਗਈ ਆ ਬੱਸ ਤੇ, ਉਹ ਸਾਨੂੰ ਅਸੀਂ ਆ ਕੇ ਹੋਟਲ 'ਚ ਪਹੁੰਚ ਗਏ ਤੇ ਕੰਮ ਉੱਤੇ ਬੜਾ ਤਗੜਾ ਹੋ ਗਿਆ, ਬੱਸ ਵੱਜ ਗਈ ਫੇਰ ਟਰਾਲੇ 'ਚ ਜਿੱਚ ਤੁਹਾਡੀ ਗੱਡੀ ਵੱਜੀ ਆ। ਅਸੀਂ ਮੁੰਡੇ ਨੂੰ ਕੀਤਾ ਵੀ ਕਾਰ ਦੇ ਵਿੱਚ ਪਿੰਡ ਲੈ ਗਏ, ਮੈਂ ਗੱਡੀ ਕੋਲ ਰਹਿ ਪਿਆ। ਬਾਅਦ 'ਚ ਵੀ ਇਹੋ ਗੱਲ ਹੋਈ ਜਿਹਦੇ ਮੁੜ ਕੇ
ਤੇ ਅ, ਬਾਕੀ ਜਿਹੜੀ ਬੱਸ ਦੀ ਸਵਾਰੀਆਂ ਨੇ ਬਚਾ ਸਾਰਾ?
ਬੱਸ ਦੇ ਵਿੱਚ ਜਿਹੜੀਆਂ ਗਾੜੀ ਸਵਾਰੀਆਂ, ਕੰਡਕਟਰ ਨੇ ਤੇ ਲੱਤ ਟੁੱਟ ਗਈ ਹੈ ਤੇ ਬਾਕੀ ਸਵਾਰੀਆਂ ਦੇ ਹੋਰ ਸੱਟਾਂ ਨੇ, ਜਿੰਨੀਆਂ ਮਤਲਬ ਗਾੜੀ ਸਵਾਰੀਆਂ ਬੈਠੀਆਂ ਨੇ ਇੱਥੋਂ ਤੱਕ ਸੱਟਾਂ ਨੇ।
ਅੱਛਾ। ਤੇ ਪੁਲਿਸ ਪ੍ਰਸ਼ਾਸਨ ਕਦੋਂ ਪਹੁੰਚਿਆ?
ਇਹ ਪਹੁੰਚ ਗਏ ਨੇ ਉਦੋਂ ਦਸਾਂ ਵੀਹਾਂ ਮਿੰਟਾਂ ਬਾਅਦ ਪਹੁੰਚ ਗਏ ਨੇ। ਫਿਰ ਅਸੀਂ ਪਿੱਛੇ ਪੱਥਰ ਪੁੱਥਰ ਲਾਉਣ ਡਏ ਆ। ਮੈਂ ਧੁੰਦ ਤੇ ਬਹੁਤ ਜ਼ਿਆਦੀ ਸੀ, ਧੁੰਦ ਦੇ ਕਾਰਨ ਹੋਇਆ ਜੀ, ਧੁੰਦ ਤੇ ਦਿਖਦਾ ਹੀ ਨਹੀਂ ਸਾਨੂੰ।
ਧੁੰਦ ਧੁੰਦ ਕਿੰਨੀ ਕਾ? ਧੁੰਦ ਧੁੰਦ ਦੇ ਕਰਕੇ ਹੋਇਆ?
ਛੇ ਵਜੇ ਹੀ ਘਰੋਂ ਤੁਰੇ ਆ, ਸਾਢੇ ਕੁ ਛੇ ਵਜੇ, ਪੌਣੇ ਸੱਤ, ਸਾਨੂੰ ਨਹੀਂ ਨੀਦਾ ਵਿੱਚ ਹਿਸਾਬ ਲੈ ਲਓ। ਇਹ ਮਗਰ ਜਾ ਕੇ ਦਵਾ ਦਾ ਰੋਡ ਰੋਕਣ ਡਏ, ਫਿਰ ਨਹੀਂ ਲੋਕ ਲੋ- ਰੋਕਣ ਡਏ ਸਪੀਡੋ ਬੱਸ।
ਤੇ ਕੋਈ ਜਾ- ਜਾਨੀ ਨੁਕਸਾਨ ਤਾਂ ਨਹੀਂ ਆਇਆ ਕੋਈ?
ਹਾਂਜੀ, ਨਹੀਂ ਜਾਨੀ ਨੁਕਸਾਨ ਨਹੀਂ ਹੋਇਆ, ਸੱਟਾਂ ਨੇ। ਹਾਂਜੀ, ਸਾਡੇ ਬੇਟੇ ਦੇ ਮਤਲਬ ਦਾਬਾ ਹੀ ਪਸਲੀਆਂ ਨੂੰ ਨਲਾਂ ਤੱਕ, ਮਤਲਬ ਇਹਨੂੰ ਇਹਦੇ ਸੱਟਾਂ ਲੱਗੀਆਂ। ਤੇ ਇੱਕ ਮੰਗ ਇਹਦਾ ਇਹੋ ਹੀ ਆ ਜੀ, ਮਤਲਬ ਸਾਡੇ ਬੱਚੇ ਦਾ ਚਲੋ ਮਤਲਬ ਜੋ ਵੀ ਇਹਨਾਂ ਨੇ ਉਹਦਾ ਇਲਾਜ ਇਲਾਜ ਹੀ ਕਰਾਉਣਾ ਜੀ।
ਕੀ ਮੰਗ ਕਰਦੇ ਜੀ?
ਹਾਂਜੀ ਹਾਂਜੀ।
ਚਸ਼ਮਦੀਦ ਦੇ ਦੱਸਣ ਮੁਤਾਬਿਕ ਬੱਸ ਦੇ ਕੰਡਕਟਰ ਦੀਆਂ ਲੱਤਾਂ ਟੁੱਟ ਗਈਆਂ ਤੇ ਜ਼ਖਮੀ ਹੋਈਆਂ ਸਵਾਰੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਫਿਲਹਾਲ ਦੱਸਦੇ ਕਿ ਫਿਲਹਾਲ ਜ਼ਖਮੀ ਹੋਏ ਲੋਕਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਬਾਕੀ ਲੋਕਾਂ ਨੂੰ ਵੀ ਸੁਨੇਹਾ ਲਾਇਆ ਜਾ ਰਿਹਾ ਕਿ ਸੰਘਣੀ ਧੁੰਦ ਦੇ ਵਿੱਚ ਧਿਆਨ ਦੇ ਨਾਲ ਆਪਣੇ ਗੱਡੀਆਂ ਨੂੰ ਚਲਾਇਆ ਜਾਵੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.